ਡਾਕਟਰ ਸਾਹਿਬ, ਅੱਜ ਡਾਕਟਰ ਸਾਹਿਬ ਨਾਲ ਯਾਮਾ ਰਾਈਡ ਹੋ ਰਹੀ ਆ। ਡਾਕਟਰ ਸਾਹਿਬ, ਮਾੜਾ ਕਰਿਓ ਇਹਨੂੰ, ਦਿਖਾਈ ਤਾਂ ਸਹੀ ਯਾਮਾ। ਤੇ ਡਾਕਟਰ ਭਾਈ ਨਾਲ ਯਾਮਾ ਰਾਈਡ ਆ। ਯਾਮਾ ਇੱਕ ਹੋਰ ਆ ਗਿਆ ਅਮਨ ਭਾਜੀ। ਲੋ ਜੀ, ਕਿਆ ਬਾਤ ਆ, ਯਾਮੇ ਯਾਮੇ ਅੱਜ ਇਕੱਠੇ ਕਰਨਗੇ ਸਾਰੇ। ਠੀਕ ਆ ਜੀ, ਚਲੋ ਚੱਲੀਏ ਫਿਰ ਰਾਈਡ ਤੇ। ਲੋ ਜੀ, ਡਾਕਟਰ ਸਾਹਿਬ ਤੇ ਅਮਨ ਭਾਜੀ। ਭਾਜੀ ਹੁਣ ਇੰਨੇ ਸਾਲਾਂ ਬਾਅਦ ਆਏ ਆ ਤੇ ਸਪੈਸ਼ਲ ਯਾਮੇ ਦੀ ਰਾਈਡ ਲੈਣ ਵਾਸਤੇ ਕਹਿੰਦੇ। <laughs> ਏ ਕਿਆ ਬਾਤ ਆ, ਭਾਈ ਸਾਹਿਬ ਦਾ ਯਾਮਾ ਹੁਣ ਹੋ ਚੁੱਕਿਆ। ਡਾਕਟਰ ਸਾਹਿਬ ਨੇ ਯਾਮੇ ਨੂੰ ਚੰਗਾ। ਡਾਕਟਰ ਸਾਹਿਬ, ਤੁਹਾਡਾ ਯਾਮਾ ਕਿੱਥੇ ਅੱਜ? ਹਰਾ ਯਾਮਾ ਕਿੱਥੇ ਤੁਹਾਡਾ? ਅੱਛਾ, ਤਾਂ ਜੇ ਲੈ ਕੇ ਆਏ ਹੋ, ਠੀਕ ਆ। ਠੀਕ ਆ, ਠੀਕ ਆ ਭਾਜੀ, ਮਾੜਾ ਰੱਖਿਓ ਜਰਾ ਭੇਸ ਨੱਪ ਕੇ ਜਰਾ ਯਾਮਾ ਦਿਖਾਈਏ। ਆ ਪਸ਼ੂਆਂ ਤੋਂ ਧਿਆਨ ਰੱਖਿਓ। Hi friends, how are you? ਹੋਰ ਰਾਜੇ ਭਾਜੀ, ਕੀ ਹਾਲ ਚਾਲ ਆ? ਲੋ ਵੀ ਯਾਮੇ ਯਾਮੇ, ਨੀਲੇ, ਲਾਲ, ਕਾਲੇ ਯਾਮੇ ਸਾਰੇ। ਭਾਜੀ ਕਿੱਦਾਂ? ਸਤਿ ਸ੍ਰੀ ਅਕਾਲ। ਕਿੱਦਾਂ ਭਾਜੀ?
ਕਿੱਦਾਂ ਮੇਰੀ ਜਾਨ?
ਜਾਨ ਤੁਹਾਡੀ ਬਿਲਕੁਲ ਠੀਕ ਠਾਕ ਆ।
ਕਿੱਦਾਂ ਕਹਿਣਾ ਸੀਗਾ ਤੂੰ?
ਇਹਨੂੰ ਗਾਲਾਂ ਪੈਣੀਆਂ, ਇਹਨੂੰ ਮੈਂ ਛੱਡਣਾ ਨਹੀਂਗਾ। ਇਹ ਭੈਣ ਚੋ ਵੱਡਾ ਭਰਾ ਵਾ, ਇਹ ਵੱਡਾ ਭਰਾ ਵਾ, ਇੱਕ ਇਹਦੀ ਇੱਜ਼ਤ ਆ, ਇਹ ਤਾਂ ਉਦਾਂ ਇਹਨਾਂ ਪਿਆਰ ਆ, ਪਰ ਫੋਨ ਸਵਿਚ ਆਫ ਕਰ ਦੇਣਾ ਸਭ ਤੋਂ ਗਲਤ ਗੱਲ ਆ। ਗਲਤ ਗੱਲ ਡਾਕਟਰ ਸਾਹਿਬ, ਗਲਤ ਗੱਲ।
ਮੰਨ ਲਈ ਭਰਾਵਾ ਗਲਤੀ।
ਕੀ ਬਾਤ ਆ।
ਪਵਨ ਭਾਈ ਦਾ।
ਹੈਂ? ਤੇਲ ਪਵਾ ਲਿਆ। ਖਾਲੀ ਪਵਾ ਲਿਆ।
ਜਾਓ ਭਾਈ। ਲੋ ਵੀ ਯਾਮੇ ਤੇ ਸਾਰੇ ਭਰਾ ਰਾਈਡ ਕਰਦੇ ਹੋਏ ਯਾਮੇ ਯਾਮੇ ਕਰਦੇ ਆ। ਅੱਜ ਯਾਰ ਰਹਿ ਗਿਆ ਸਾਡਾ। ਚਲੋ ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ। ਇਹ ਡਾਕਟਰ ਸਾਹਿਬ ਨਹੀਂ ਮੰਨਦੇ। ਅੱਜ ਇੰਨੇ ਯਾਮੇ ਆ ਪੱਟਣ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਯਾਮੇ। ਕਿਆ ਬਾਤ ਆ, ਇੰਦਰਪਾਲ ਸਭ ਤੋਂ ਅੱਗੇ ਆ। ਇਹ ਸਾਡਾ ਨੀਲੇ ਘੋੜੇ ਦਾ ਜੀ ਨੀਲਾ ਯਾਮਾ। ਬਹੁਤ ਸੋਹਣਾ ਵਿਊ ਆ ਜੀ ਇੱਧਰ ਦਾ, ਦੇਖ ਸਕਦੇ ਆ ਪੰਜਾਬ ਦੀਆਂ, ਇਹ ਪੰਜਾਬ ਦਾ ਵੈਸੇ ਏਰੀਆ ਸਵਰਗ ਏਰੀਆ ਹੀ ਆ। ਇੱਧਰ ਸੋਹਣੇ ਪੇੜ ਪੌਦੇ ਆ, ਇੱਧਰ ਮਜ਼ਾ ਹੀ ਆ ਜਾਂਦਾ ਪੰਜਾਬ 'ਚ ਇੱਧਰ ਦਾ। ਗੁੜ ਸਾਡੇ ਏਰੀਆ ਸਭ ਤੋਂ ਵਧੀਆ ਮੰਨਿਆ ਜਾਂਦਾ। ਤੇ ਬਾਕੀ ਤੁਸੀਂ ਦੇਖੀ ਜਾਓ ਹੁਣ ਨਜ਼ਾਰਾ ਅੱਗੇ ਤੋਂ ਅੱਗੇ। ਕਿਆ ਬਾਤ ਆ ਭਾਜੀ, ਬਹੁਤ ਸੋਹਣੀਆਂ, ਬਹੁਤ ਜ਼ਿਆਦਾ ਸੋਹਣੀਆਂ ਲਾਈਟਾਂ ਲਾਤੀਆਂ, ਸੋਹਣੀ ਲੱਗਦੀ ਹੈ ਚੀਜ਼।
ਇਹ ਹੁਣ ਪੰਜਾਬ ਦੇ ਆਪਾਂ ਉਸ ਪਹਾੜ ਤੇ ਆ ਗਏ ਆ ਕਿ ਜਿਹੜੇ ਪਹਿਲਾ ਪਹਾੜ ਹੀ ਆ ਪੰਜਾਬ ਦਾ ਇਹ। ਇਸ ਤੋਂ ਬਾਅਦ ਦੋ ਪਹਾੜ ਹੋਰ ਆਉਂਦੇ ਆ ਪੰਜਾਬ ਦੇ, ਉਸ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਂਦਾ। ਤੇ ਬਹੁਤ ਸੋਹਣਾ ਵਿਊ ਆ, ਤੁਸੀਂ ਦੇਖੋ। ਵੈਸੇ ਗਰਮੀ ਦਾ ਸੀਜ਼ਨ ਸੀਗਾ ਪੂਰਾ, ਲੇਕਿਨ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇੱਧਰ ਹਵਾ ਉੱਪਰ ਮਾੜੀ ਜਿਹੀ ਠੰਡੀ ਸੀਗੀ। ਬਾਕੀ ਨਜ਼ਾਰਾ ਆ ਗਿਆ। ਯਾਮਿਆਂ ਦੀ ਰਾਈਡ ਇੱਕ ਰਾਈਡ ਆ ਰੀਅਲੀ ਪਤਾ ਲੱਗਦਾ ਹਾਂ ਵੀ 2 stroker club Dasuya ਦਾ ਵੀ ਇੱਕ ਰਾਈਡ ਰੱਖਦਾ ਹੈ। ਇਹ ਸਭ ਡਾਕਟਰ ਭਾਜੀ ਕਰਕੇ ਹੀ ਸਫਲਤਾ ਵੈਸੇ ਆਪਾਂ ਕਹਿ ਸਕਦੇ ਹਾਂ ਹੁੰਦੀ ਹੈ ਹਮੇਸ਼ਾ, ਕਿਉਂਕਿ ਡਾਕਟਰ ਭਾਜੀ ਹਮੇਸ਼ਾ ਰਾਈਡ ਪਲਾਨ ਕਰ ਲੈਂਦੇ ਆ। ਤੇ ਚਲੋ ਅੱਗੇ ਜਾ ਕੇ ਦੇਖਦੇ ਹਾਂ ਕਿ ਜਾ ਕੇ ਕਿੱਥੇ ਰੁਕਦੇ ਹਾਂ, ਕਿੱਥੇ ਇੱਕ ਤੁਹਾਨੂੰ ਸੋਹਣੀ ਜਿਹੀ ਲੋਕੇਸ਼ਨ ਦਿਖਾਵਾਂਗੇ, ਕਿਉਂਕਿ ਗਾਈਡ ਸਾਰਿਆਂ ਨੂੰ ਮੈਂ ਹੀ ਕਰਕੇ ਲੈ ਕੇ ਜਾ ਰਿਹਾ ਸੋਹਣੀ ਲੋਕੇਸ਼ਨ ਤੇ, ਤੇ ਜਿੱਥੇ ਸਾਰੇ ਜਾਣੇ ਭਰਾ ਬੈਠਣਗੇ ਤੇ ਆਪਣੇ ਵਿਊ ਦਾ ਆਨੰਦ ਲੈਣਗੇ ਤੇ ਨਾਲ ਦੋ ਗਲਾਸੀਆਂ ਲਾਣਗੇ। ਉਹ ਜੀ ਹੁਣ ਆਖਰੀ ਡੈਸਟੀਨੇਸ਼ਨ ਜਿੱਥੇ ਬਹਿ ਗਏ ਇਹਨਾਂ ਨੇ ਮਤਲਬ ਆਰਾਮ ਨਾਲ ਜਿੱਥੇ ਲੇਸ ਲੂਸ ਤੇ ਕੋਲਡ ਡਰਿੰਕ ਠੰਡਾ ਪਾਣੀ ਪੀਣਾ, ਉੱਥੇ ਪਹੁੰਚ ਚੁੱਕੇ ਆ। ਉਹ ਉਧਰ ਇੰਦਰਪਾਲ ਲੱਗਾ ਬੋਲਣ। ਹਾਂ, ਉਹ ਦੇਖ ਲਾ, ਇਹਨੂੰ ਪਤਾ ਵੀਡੀਓ ਬਣਦੀ ਪਈ ਆ, ਪਰ ਪਤਾ ਵਿੱਚ ਆਪਾਂ ਬੰਦੇ ਨੂੰ ਬੋਲਣਾ ਜ਼ਰੂਰ ਆ, ਗਾਲਾਂ ਚਾਰ ਕੱਢਣੀਆਂ ਵਾ, ਆਦਤ ਮਜਬੂਰ ਭਰਾ ਸਾਡਾ ਇੰਦਰਪਾਲ। ਉਹ ਇੱਧਰ ਵੇਖੀ, ਇਹ ਚੱਕ ਵਿਊ ਦੇਖੋ ਤੁਸੀਂ, ਚੈੱਕ ਕਰੋ ਕਿੱਡਾ ਸੋਹਣਾ ਵਿਊ ਆ। ਬਹੁਤ ਸੋਹਣਾ ਏਰੀਆ ਮੇਰੇ ਪੰਜਾਬ ਦਾ। ਇਹ ਆਪਾਂ ਪੰਜਾਬ 'ਤੇ ਫਿਰਦੇ ਪਏ ਆ, ਡਿਸਟ੍ਰਿਕਟ ਹੁਸ਼ਿਆਰਪੁਰ, Dasuya ਤੋਂ ਅੱਗੇ ਪਿੰਡ ਪੈਂਦਾ ਕਮਾਹੀ ਦੇਵੀ। ਤੇ ਦੇਖ ਸਕਦੇ ਹੋ ਪਹਾੜ ਵਾਦੀਆਂ ਕਿੱਡੀਆਂ ਸੋਹਣੀਆਂ, ਨੈਚੁਰਲ ਲੁੱਕ ਆ ਪੂਰੀ। ਤੇ ਅਸੀਂ ਯਾਮੇ ਤੇ ਗੇੜੀ ਲਾਉਂਦੇ ਹੋਏ ਇੱਧਰ ਨੂੰ ਆ ਗਏ ਯਾਰਾਂ ਦੋਸਤਾਂ ਨਾਲ, ਉਹਨਾਂ ਨੂੰ ਸਾਰਾ ਇੱਧਰ ਦਾ ਵਿਊ ਦਿਖਾਉਣ ਆਇਆ ਮੈਂ ਸਪੈਸ਼ਲ। ਇਹ ਸਾਨੂੰ ਵੀ ਕਿੱਡਾ ਸੋਹਣਾ ਵਿਊ ਆ। ਸਾਈਡ ਤੇ, ਸਾਈਡ ਤੇ ਪੁੱਤ, ਇਹ ਫਾਰਮ।
ਇੱਕ ਮੁੰਡਾ ਕਰਦਾ ਨਹੀਂ ਪ੍ਰਮੋਸ਼ਨ, ਸਾਲਾ ਡੋਲੀ ਜਾਂਦਾ ਭੈਣ ਚੋਦ।
ਕਰਾਉਣ ਡਿਆ ਬੰਦਾ ਆਖਰੀ ਨਾਲ ਪੈਂਕਾ ਯਾਰ। ਕਹਿੰਦਾ ਮੈਨੂੰ ਆਫਰ ਆ ਨਾ, ਇਹਨੂੰ ਸਕਰੀਨਸ਼ਾਟ ਨਹੀਂ ਪਾਏ ਤਾਂ ਅੱਡਾ ਹੀ ਆਂਦਾ ਗਾਂਹ ਨੂੰ ਦੌੜਦਾ ਕਦੇ। ਕਬੱਡੀ ਵੀ ਖੇਡਦਾ ਰਿਹਾ ਜੱਗ ਚਿੱਟੀ ਵਾਲੇ ਨੇ ਕਿੰਨੇ। ਆਹੋ, ਕਬੱਡੀ ਵੀ ਖੇਡੀ ਹੋਈ
ਜਿਹੜਾ ਕਦੀ ਖੇਤਾਂ 'ਚ ਦੌੜਨ ਲੱਗ ਪੈਂਦਾ ਗੱਡੀ ਨਿਕਲ ਗਏ।
ਬਸ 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 ਬਸ।
ਉਹ ਫੋਰਚੂਨਰ ਜੀ ਰੋਕ ਕੇ ਦੌੜਿਆ ਗੱਡੀ ਇੱਕ ਖੇਤਾਂ ਨੂੰ ਦੌੜਨ।
ਕਿਆ ਬਾਤ ਆ, ਸਾਰੇ ਭਰਾ ਇੱਧਰ ਬੈਠੇ ਪਏ ਨੇ। ਦੇਖੋ ਕਿੱਡਾ ਸੋਹਣਾ ਵਿਊ ਆ। ਇਹੀ ਵਿਊ ਦਾ ਨਜ਼ਾਰਾ ਜ਼ਿੰਦਗੀ 'ਚ ਹੋਰ ਹੈਗਾ, ਹੋਰ ਕੁਝ ਨਹੀਂ ਹੈਗਾ ਮੇਰੇ ਸੋਚ ਦੇ ਮੁਤਾਬਿਕ। ਮੈਂ ਨਹੀਂ ਕਹਿੰਦਾ ਹਰ ਦੀ ਸੋਚ ਇਹੀ ਹੋਵੇ, ਪਰ ਯਾਰਾਂ ਭਰਾਵਾਂ ਨਾਲ ਇਹੀ ਜ਼ਿੰਦਗੀ ਹੁੰਦੀ ਆ। ਹਾਂਜੀ, ਸਾਰੇ ਭਰਾ ਠੀਕ ਠਾਕ ਨੇ? ਡਾਕਟਰ ਸਾਹਿਬ, ਕਿਆ ਬਾਤ ਆ, ਕਿਆ ਬਾਤ ਆ। ਦੇਖੋ ਡਾਕਟਰ ਸਾਹਿਬ ਨੇ ਸਪੈਸ਼ਲ ਸੋਹਣੇ ਗਾਣੇ ਲਾਏ ਹੋਣੇ ਆ।
ਅੱਜ ਵੀ ਡੰਗ ਕੇ ਹਿੱਕ ਦੇ ਉੱਤੇ ਲਿਟੀ ਪਈ ਏ। ਧੁੰਦਲੇ ਧੁੰਦਲੇ ਨੈਣ ਨਕਸ਼ ਉਹਦੇ ਚੇਤੇ ਨੇ, ਤੇ ਬਾਕੀ ਸੂਰਤ ਅੱਖਾਂ ਮੂਹਰਿਓਂ ਮਿਟੀ ਪਈ ਏ।
ਕੈਨੇਡਾ 'ਚ ਭਾਜੀ ਇਹੀ ਕੁਝ ਹੀ ਬਚਿਆ ਫਿਰ। ਜੇ ਸਾਹਮਣੇ ਆ ਗਈ ਪੱਕੀ। ਤੇ ਬਾਕੀ ਆਪਾਂ ਪੁੱਤ ਦੇਖ ਲਓ, YouTube ਦੇਖ ਲਓ, ਵੀਡੀਓ ਦੇਖ ਲਓ ਜਾਂ
ਇੱਥੇ ਆ ਕੇ ਜਿੱਦਾਂ ਦਾ ਮੈਂ ਉਦੋਂ ਦੀ ਪਹਿਲੀ ਵਾਰ ਪੋਕੀਮੋਨ ਚੱਲੀ ਹੈ। ਉੱਥੇ ਮੈਂ ਸਾਰਾ ਦਿਨ ਭਾਵੇਂ ਪੋਕੀਮੋਨ ਹੀ ਫੜਦਾ ਫਿਰਦਾ ਸੀ। ਇੱਧਰ ਨੂੰ ਗਿਆ, ਉੱਧਰ ਨੂੰ ਗਿਆ। ਆ ਦੇਖ ਲੈ, ਮਿਆਊ ਟੂ ਸਾਲਾ ਸਭ ਕੁਝ ਫੜ ਕੇ ਰੱਖੇ।
ਆਹ ਹੀ ਦੇਖਿਆ ਬਿਗ ਬਾਸ, ਉਸ ਤੋਂ ਬਾਅਦ ਬਿਗ ਬਾਸ ਨਹੀਂ ਦੇਖਿਆ ਯਾਰ। ਜਦੋਂ ਸਿਧਾਰਥ ਮਲਹੋਤਰਾ ਆਇਆ ਸੀ ਵਿੱਚ, ਉਸ ਤੋਂ ਬਾਅਦ ਦੇਖਿਆ ਹੀ ਨਹੀਂ ਬਿਗ ਬਾਸ।
ਮੈਂ ਤਾਂ ਦੇਖਿਆ ਨਹੀਂ ਬਿਗ ਬਾਸ।
ਸ਼ਾਇਦ ਆਈ ਜਦੋਂ।
ਹੁਣ ਮੈਂ ਤੁਹਾਨੂੰ ਇੱਕ ਜਾਨਵਰ ਦਿਖਾਵਾਂ। ਆਹ ਠੱਕਰ ਵਾਲੇ ਸਾਂਬਰ ਘੁੰਮਣ ਡੇ ਆ। ਉਹ ਸਾਂਬਰ ਨਹੀਂ, ਨੀਲੇ ਆ। ਨੀਲ ਗਾਂ ਆ।
ਕਿੱਥੇ ਆ?
ਆਹ ਦੇਖੀ ਕੀ ਆ।
ਹਾਂ। ਉਹ ਜਿਹੜਾ ਪਹਾੜੀ ਤੇ।
ਅਗਰ ਚੱਲੀਏ ਫਿਰ ਥੱਲੇ ਨੂੰ।
ਭਾਜੀ, ਉਹ ਫੁੱਲ ਦੇਖ ਕੇ ਆਈਏ ਯਾਰ, ਕਿੱਥੇ ਗਏ?
ਚਲੋ, ਚਲੋ।
ਉਹ ਫੁੱਲ ਜਿਹੜੇ ਲੱਗੇ ਚਿੱਟੇ ਰੰਗ ਦੇ।
ਆ ਜਾਓ, ਆ ਜਾਓ।
ਮੇਰੀ ਬੜੀ ਦੇਰ ਦੀ ਤਮੰਨਾ ਭੈਣ ਚੋ ਫੁੱਲ ਦੇਖਣ ਦੀ।
ਸਾਗਰ।
ਇੱਕ ਇੱਕ ਪੈਗ ਲਾ ਲਓ ਯਾਰ ਤੁਸੀਂ।
ਨਹੀਂ, ਆਪਾਂ ਬਹੁਤ ਲਾਏ। ਚਲੋ ਚੱਲੀਏ ਭਾਜੀ।
ਮੈਂ ਤਾਂ ਸਰ ਕਸਰ ਕੱਢ ਕੇ ਆਏ ਆ, ਤੁਹਾਡਾ ਮਾਣ ਰੱਖੀ ਜਾਂਦੇ ਆ।
ਇਹ ਗੱਭੇ ਬਿਠਾਓ ਯਾਰ, ਇਹ ਤਾਂ ਬੰਦਾ ਬੜਾ ਰੌਣਕੀ ਆ।
ਭਾਈ, ਸਾਡੇ ਨਾਲ ਰੌਣਕੀ ਹੋਈ ਨਹੀਂ ਹਜੇ।
ਬਿਠਾ ਯਾਰ।
ਗੱਭੇ ਆ ਢਿੱਲੋਂ।
ਨਹੀਂ, ਨਹੀਂ, ਇਹ ਤਾਂ ਲੜੀ ਨਹੀਂ ਟੁੱਟਣ ਦਿੰਦਾ ਗੱਲਾਂ ਦੀ।
ਇਹ ਜਰਾ ਕੁ ਮੈਂ ਹਜੇ ਬੰਦਿਆਂ ਨੂੰ ਸਮਝਦਾ ਪਿਆ।
ਨਹੀਂ, ਨਹੀਂ।
ਇੱਕ ਵਾਰੀ ਬਾਹਾਂ ਤਾਂ ਫਿਰ। ਆਪਾਂ ਉੱਪਰੋਂ ਥੱਲੇ ਆ ਚੁੱਕੇ ਆਂ ਇਸ ਟਾਈਮ ਡਾਕਟਰ ਸਾਹਿਬ ਦੇ ਕਹਿਣ ਤੇ। ਉਹ ਪਹਾੜੀ ਤੱਕ ਜਾਣਾ, ਉਹਦੀ ਸਾਹਮਣੇ ਪਹਾੜੀ ਦਿਖਦੀ ਆ। ਪਤਾ ਨਹੀਂ ਡਾਕਟਰ ਲੈ ਕੇ ਜਾਊਗੇ ਨਹੀਂ। ਡਾਕਟਰ ਕਹਿਣ ਤੇ ਚੱਲੇ ਆ ਭਰਾਵਾ, ਇਹਦੇ ਵਿੱਚ ਜਾਨ ਹਾਜ਼ਰ ਆ ਬੰਦੇ ਪਿੱਛੇ, ਜਿੱਥੇ ਕਹੂਗਾ ਉੱਥੇ ਜਾਵਾਂਗੇ। ਇਹ ਭਰਾ ਵਾ ਵੱਡਾ ਮੇਰਾ। ਡਾਕਟਰ ਸਾਹਿਬ।
ਆਇਓ।
ਆ ਜਾਓ।
ਉਹ ਆ ਜਾਓ ਤੁਸੀਂ ਵੀ। ਮਨਪ੍ਰੀਤ ਭਾਜੀ, ਆਇਓ, ਆਇਓ, ਆਇਓ। ਉਹ ਕਿੱਥੇ ਰਹਿ ਗਏ, ਆਪਾਂ ਕਿੱਥੇ ਆ ਗਏ ਆ। ਤੇ ਭੈਣ ਚੋ ਇਹਦੀ ਜੰਗਲਾਂ 'ਚ ਕਿੱਥੇ ਲੈ ਕੇ ਚੱਲੇ ਆ, ਕੁਛ ਨਹੀਂ ਪਤਾ ਭਰਾਵਾ। ਉਹ ਸਾਲਿਓ, ਵਾਪਸ ਵੀ ਚੜ੍ਹਨਾ ਵਾ ਇੱਥੋਂ। ਮੈਂ ਤੁਹਾਡੇ ਨਾਲ ਹੀ ਆ ਡਾਕਟਰ ਸਾਹਿਬ, ਡਾਕਟਰ ਸਾਹਿਬ ਕਰਕੇ ਜਾਣਾ ਹਾਜ਼ਰੀ ਮਨਪ੍ਰੀਤ ਭਾਜੀ, ਦੱਸ ਗੱਲ ਆ ਕੋਈ। ਆਹ ਖਾਈ ਆ ਇੱਧਰ ਥੱਲੇ, ਆਹ ਥੱਲੇ ਸਾਰੀ ਖਾਈ ਆ, ਪਰ ਤਾਂ ਵੀ ਇੱਥੇ ਨਾਲ ਚੱਲੇ ਆ। ਉਹ ਤੁਸੀਂ ਦੇਖ ਸਕਦੇ ਹੋ, ਆਹ ਬਗਡੰਡੀ ਆ ਕੱਲੀ, ਇੱਧਰ ਵੀ ਖਾਈ ਆ, ਇੱਧਰ ਵੀ ਖਾਈ ਆ। ਤੇ ਯਾਰ ਗੱਭੋ ਚੱਲਿਆ। ਚਲੋ, ਉਹ ਤੇਰੀ ਭੈਣ ਨੂੰ, ਕਿੱਥੇ ਫਸ ਗਿਆ ਓਏ।
ਕੁਲਵਿੰਦਰ।
ਚਲੋ, ਚਲੋ ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਚਲੋ ਅੱਗੇ। ਤੁਸੀਂ ਦੇਖ ਸਕਦੇ ਆ ਕਿੰਨੀ ਕੁ ਲੋਕੇਸ਼ਨ ਰਹਿ ਗਈ ਉੱਥੋਂ। ਉੱਥੇ ਇੱਧਰ ਵੀ ਖਾਈ ਆ, ਉੱਧਰ ਵੀ ਖਾਈ ਆ, ਪਰ ਡਾਕਟਰ ਸਾਹਿਬ ਕਰਕੇ ਚੱਲੇ ਆ। ਡਾਕਟਰ ਸਾਹਿਬ ਚਲੋ ਯਾਰ ਅੱਗੇ। ਆ ਥੱਲੇ ਤੁਸੀਂ ਦੇਖ ਲਓ ਬਈ, ਇੱਧਰ ਖਾਈ ਆ ਸਾਰੀ, ਆ ਸਾਰੀ। ਆ ਪੈਰ ਮੇਰਾ ਜਿੱਥੇ ਜਾਂਦਾ ਖਾਈ 'ਚ ਡਿੱਗੂਗਾ, ਪਰ ਤਾਂ ਵੀ ਚੱਲ, ਚੱਲ, ਚੱਲ। ਉਹ ਮੈਂ ਕੈਮਰਾਮੈਨ ਆ ਸਾਲੋ, ਮੈਂ ਡਿੱਗ ਨਹੀਂ ਸਕਦਾ। ਕਿੱਥੇ ਆ ਗਏ ਆ ਦੇਖੋ।
ਤੁਸੀਂ ਦੇਖ ਸਕਦੇ ਹੋ ਕਿ ਆਹ ਬੂਟਾ ਫੜਿਆ ਪਿਆ ਮੈਂ, ਜੇ ਬੂਟਾ ਨਾ ਫੜਾਂ, ਉਹ ਪੈਰ ਬਾਈ ਦਾ ਤਿਲਕ ਹੋ ਗਿਆ। ਤੇ ਥੱਲੇ ਖਾਈ ਆ, ਸਿੱਧੀ ਖਾਈ ਆ, ਡਿੱਗਾਂਗੇ। ਇੱਧਰ ਵੀ ਖਾਈ ਆ। ਉਹ ਬਚਾ ਰੱਬਾ, ਬਚਾ ਕੇ ਰੱਖੀਂ। ਇਹ ਆਪਾਂ, ਓ ਵਾਹਿਗੁਰੂ, ਦਾਤਿਆ ਬਚਾ ਕੇ ਰੱਖਿਆ ਤੂੰ, ਦਾਤਿਆ ਤੇ ਬਚਾ ਕੇ ਰੱਖੀਂ। ਡਾਕਟਰ ਸਾਹਿਬ ਡਿੱਗ ਚੁੱਕੇ ਨੇ, ਮਨਪ੍ਰੀਤ ਭਾਈ ਉਹਨਾਂ ਨੂੰ ਚੱਕਦੇ ਹੋਏ ਉਹਨਾਂ ਨੂੰ, ਤੇ ਆਪਾਂ ਥੱਲੇ ਜਾ ਰਹੇ ਹਾਂ ਹੁਣ। ਹੁਣ ਮੈਨੂੰ ਵੀ ਲੱਗਦਾ ਕੈਮਰਾ ਬੰਦ ਕਰਨਾ ਪਏਗਾ, ਕਿਉਂਕਿ ਇੱਥੋਂ ਕੈਮਰਾ ਚਲਾਉਣਾ ਬਹੁਤ ਡਿਫੀਕਲਟ ਆ। ਮੈਨੂੰ ਆਪਣੇ ਆਪ ਨੂੰ ਸਾਂਭਣਾ ਚਾਹੀਦਾ ਤੇ ਆਪਣੇ ਆਪ ਨੂੰ ਸਾਂਭਣਾ ਬਹੁਤ ਵੱਡੀ ਗੱਲ ਆ ਇੱਥੋਂ, ਆਹ ਲੋਕੇਸ਼ਨ ਤੋਂ। ਕਿਉਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਸਾਹਮਣੇ ਸਿੱਧੀਆਂ ਖਾਈਆਂ ਨੇ। ਆ ਮੈਂ ਪੈਰ ਪਾੜ ਰੱਖੇ ਨੇ, ਵਾਹਿਗੁਰੂ। ਹੋ ਦਾਤਿਆ ਬਚਾ ਕੇ ਰੱਖੀਂ। ਉੱਧਰ ਵੀ ਖਾਈ ਆ ਤੇ ਇੱਧਰ ਵੀ ਖਾਈ ਆ। ਥੱਲੇ ਡਿੱਗਿਆ ਤੇ ਲੱਤ ਬਾਂਹ ਸਿੱਧੀ ਹੋ ਗਈ ਮੇਰੀ ਜ਼ਰੂਰ, ਪਰ ਤਾਂ ਵੀ ਮੈਂ ਡਾਕਟਰ ਸਾਹਿਬ ਕਰਕੇ ਚੱਲਿਆ ਹੀ ਪਿਆ ਵਾਂ। ਤੁਸੀਂ ਦੇਖ ਸਕਦੇ ਹੋ ਆਹ ਬੂਟੇ ਨੂੰ, ਪਿਛਲਾ ਜਿਹੜਾ ਬੂਟਾ ਮੇਰੇ ਤੋਂ ਇਹਨੂੰ ਫੜਿਆ ਪਿਆ ਸੀਗਾ, ਜੇ ਇਹ ਨਾ ਫੜਦਾ ਮੈਂ ਤੇ ਮੈਂ ਡਿੱਗ ਸਕਦਾ ਸੀਗਾ। ਪਰ ਤਾਂ ਵੀ ਆਹ ਦੇਖ ਸਕਦੇ ਹੋ ਤੁਸੀਂ ਸਾਰਾ ਲੋਕੇਸ਼ਨ, ਤੁਸੀਂ ਸਾਰੀ ਲੋਕੇਸ਼ਨ, ਮੈਂ ਤੁਹਾਨੂੰ ਲੋਕੇਸ਼ਨ ਦਿਖਾਉਂਦਾ, ਲੋਕੇਸ਼ਨ ਤੁਸੀਂ ਸਾਰੀ ਦੇਖ ਸਕਦੇ ਹੋ। ਆਹ ਲੋਕੇਸ਼ਨ ਤੋਂ ਬੰਦਾ ਥੱਲੇ ਡਿੱਗ ਜਾਵੇ ਤੇ ਬੰਦਾ ਉੱਠਦਾ ਨਹੀਂ ਬੰਦਾ। ਤੇ ਬਾਕੀ ਦਾਤੇ ਦੀ ਮਿਹਰ ਆ ਜਿਹਨੇ ਬਚਾ ਕੇ ਰੱਖਿਆ ਹਜੇ ਤੱਕ। ਤੁਸੀਂ ਦੇਖ ਸਕਦੇ ਹੋ ਡਾਕਟਰ ਹੋਣੀ ਕਿੱਥੇ ਪੁੱਜ ਚੁੱਕੇ ਨੇ। ਡਾਕਟਰ ਉਹ ਮੇਰੇ ਤੋਂ ਅੱਗੇ ਪਗਡੰਡੀ ਤੇ ਪੁੱਜ ਚੁੱਕੇ ਨੇ। ਹੁਣ ਮੈਂ ਉੱਥੋਂ ਅੱਗੇ ਜਾ ਰਿਹਾ ਹੌਲੀ ਹੌਲੀ। ਤੇ ਵਾਹਿਗੁਰੂ, ਹਾਂ। ਮੈਂ ਹੌਲੀ ਹੌਲੀ ਡਾਕਟਰ ਸਾਹਿਬ ਤੋਂ ਪੁੱਜ ਚੁੱਕਿਆ। ਉਹ ਪੁੱਜ ਗਿਆ। ਓਏ ਹੋਏ।
ਡਾਕਟਰ ਸਾਹਿਬ।
ਹਾਂਜੀ, ਹਾਂਜੀ doctor Sahib.
Middle of the jungle.
Middle of the jungle doctor ਸਾਹਿਬ। ਬਸ ਮੱਥਾ ਟੇਕੋ, ਤੇਂਦੂਆ ਨਾ ਟੱਕਰ ਗਿਆ ਸਾਨੂੰ ਕੋਈ। ਜੇ ਟੱਕਰ ਗਿਆ ਤਾਂ ਡਿਫੀਕਲਟ ਹੋਏਗਾ ਸਾਨੂੰ। ਤੁਸੀਂ ਦੇਖ ਸਕਦੇ ਹੋ, ਮੈਂ ਵੀ ਕਰ ਲਾਂ। ਤੁਸੀਂ ਇੱਧਰ ਮੂੰਹ ਕਰੋ, ਮੈਂ ਇੱਧਰ ਨੂੰ ਕਰਦਾ। ਤੁਸੀਂ ਇੱਧਰ ਮੂੰਹ ਕਰੋ, ਮੈਂ ਇੱਧਰ ਨੂੰ ਕਰਾਂ, ਇੱਧਰ ਮੂੰਹ ਕਰ ਲਓ। ਆਹਾ।
ਉਹ ਸਾਰੇ ਰੁਕ ਗਏ ਪਿੱਛੇ ਭੈਣ ਚੋ।
ਉਹ ਬਾਈ ਸਾਡੇ ਇੰਨੀ ਦੂਰ ਪੁੱਜ ਚੁੱਕੇ ਨੇ, ਪਰ ਮੇਰੇ ਵਾਸਤੇ ਤਾਂ ਪੁੱਜਣਾ ਬਹੁਤ ਡਿਫੀਕਲਟ ਆ, ਪਰ ਤਾਂ ਵੀ ਮੈਂ ਪੁੱਜਾਂਗਾ ਜ਼ਰੂਰ। ਡਾਕਟਰ ਸਾਹਿਬ, ਓ ਹੋ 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 ਹੋ, ਇੰਨੀ ਖਾਈ ਆ, ਜਿਹੜੀ ਖਾਈ ਤੋਂ ਡਿੱਗ ਗਏ ਆਪਾਂ ਥੱਲੇ ਤਾਂ, ਤੇ ਥੱਲੇ ਹੀ ਡਿੱਗਾਂਗੇ, ਬਹੁਤ ਬੁਰੀ ਤਰ੍ਹਾਂ ਹੱਡ ਬਾਂਹ ਟੋਟੇ ਹੋ ਜਾਣਗੇ। ਪਰ ਤਾਂ ਵੀ ਆਪਾਂ ਯਾਰਾਂ ਦੀ ਜ਼ੁਬਾਨ ਕਰਕੇ ਇੱਥੇ ਚੱਲ ਗਏ ਆ। ਉਹ ਦੇਖ ਸਾਡੇ ਬਾਈ ਕਿੱਥੇ ਪੁੱਜ ਚੁੱਕੇ ਨੇ। ਇਹ ਇੱਥੋਂ ਪੁੱਜਣ, ਦੇਖੋ ਮੈਂ ਇੱਥੇ ਖੜਾ ਪਿਆ ਹਾਂ ਤੇ ਇਹ ਉਹ ਪੁੱਜ ਗਏ ਨੇ।
ਡਾਕਟਰ ਸਾਹਿਬ ਉਹ ਰਹਿ ਗਏ ਨੇ ਤੇ ਮੈਂ ਡਾਕਟਰ ਸਾਹਿਬ ਤੋਂ ਹਜੇ ਤੱਕ ਕਾਫੀ ਦੂਰ ਆ ਚੁੱਕਿਆ ਹਾਂ, ਪਰ ਤਾਂ ਵੀ ਮੈਂ ਦੇਖ ਸਕਦੇ ਹੋ ਤੁਸੀਂ ਖਾਈ ਆ ਇੱਧਰ, ਪਰ ਮੇਰੇ ਪੈਰ ਇੱਥੇ ਨੇ, ਇੱਧਰ ਸਿੱਧੀ ਖਾਈ ਆ। ਮੈਂ ਇੱਥੇ ਕਦਮ ਹੌਲੀ ਹੌਲੀ ਰੱਖਦੇ ਆ, ਇੱਥੋਂ ਹੌਲੀ ਹੌਲੀ ਚੜ੍ਹ ਸਕਾਂ। ਇਹ ਦਾਤੇ ਦੀ ਮਿਹਰ ਰੱਖੀ ਆ। ਦੇਖੋ, ਇਹਨੂੰ ਫੜ ਕੇ ਆਹ ਪੈਰ ਟੱਪਣਾ ਪਿਆ ਇੱਥੋਂ, ਇੱਥੋਂ ਇੱਦਾਂ ਚੜ੍ਹਨਾ ਪਿਆ, ਕਿਉਂਕਿ ਇੱਧਰ ਵੀ ਖਾਈ ਆ। ਹੋ ਦਾਤਿਆ ਮਿਹਰ ਰੱਖੀਂ, ਇੱਧਰ ਕੋਈ ਰਾਹ ਹੀ ਹੈ ਨੀਗਾ, ਪਰ ਤਾਂ ਵੀ ਮੈਂ ਚੜ੍ਹ ਰਿਹਾ ਹਾਂ। ਆਹ ਦੇਖੋ, ਹੋ ਦੇਖ ਸਕਦੇ ਤੁਸੀਂ ਕਿੱਥੇ ਪਹੁੰਚ ਚੁੱਕਾ ਮੈਂ। ਡਾਕਟਰ ਪੁੱਛ ਰਿਹਾ, ਕਿੱਥੋਂ ਤੋਂ ਆਇਆ ਤੂੰ? ਮੈਂ ਡਾਕਟਰ ਭਾ ਨੂੰ ਦੱਸਾਂ। ਹੋ ਹੋ, ਆਪਾਂ ਇਸ ਪਹਾੜ ਤੋਂ, ਅਗਲੇ ਪਹਾੜ ਤੋਂ ਆਏ ਆ। ਇਸ ਹੁਣ ਪਹਾੜ 'ਚ ਆਪਾਂ ਫਸ ਚੁੱਕੇ ਆ। ਹੋ, ਦੇਖ ਸਕਦੇ ਤੁਸੀਂ ਕਿੱਥੇ ਪਹੁੰਚ ਚੁੱਕੇ ਆ। ਉਹ ਚੰਨ ਚੜ੍ਹਿਆ ਤੇ ਉਹ ਮਨਪ੍ਰੀਤ ਭਾਜੀ ਪਹੁੰਚ ਚੁੱਕੇ ਨੇ। ਮਨਪ੍ਰੀਤ ਭਾਜੀ, ਹਾਂਜੀ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਭਾਜੀ।
ਕਿੱਦਾਂ?
ਬਹੁਤ ਵਧੀਆ, ਆ ਜਾਓ, ਆ ਜਾਓ।
ਕਿਆ ਬਾਤ ਹੈ।
ਅੱਛਾ, ਚੱਕੋ, ਚੱਕੋ।
ਨਹੀਂ ਭਾਈ, ਹੁਣੀ ਚੱਕ ਕੇ ਆਓ। ਆਹ ਦੇਖੋ, ਤੇ ਰਾਹ ਹੈ ਨਹੀਂ ਕੋਈ ਮੈਨੂੰ, ਪਰ ਤਾਂ ਵੀ ਮੈਂ ਰਾਹ ਚੋਂ ਹੌਲੀ ਹੌਲੀ ਗੁਜ਼ਰਨਾ ਚਾਹਾਂਗਾ। ਇੱਧਰ ਦੇਖੋ ਤੁਸੀਂ, ਸਾਰੀ ਖਾਈ ਆ। ਮੇਰੇ ਪਿੱਠ ਪਿੱਛੇ ਮੈਂ ਜੇ ਡਿੱਗ ਗਿਆ ਤੇ ਮੈਂ ਮਰ ਸਕਦਾ ਹਾਂ, ਪਰ ਤਾਂ ਵੀ ਹੌਲੀ ਹੌਲੀ ਚੜ੍ਹੀ ਜਾਂਦਾ ਹਾਂ। ਦੇਖੋ, ਹੌਲੀ ਹੌਲੀ ਚੜ੍ਹਦਾ, ਹੌਲੀ ਹੌਲੀ ਚੜ੍ਹਨ ਦੀ ਕੋਸ਼ਿਸ਼ ਆ। ਇੱਥੋਂ ਜੇ ਨਾ ਥੱਲੇ ਡਿੱਗ ਗਿਆ ਤੇ ਮੈਂ ਮਰ ਵੀ ਸਕਦਾ ਹਾਂ ਵੈਸੇ, ਪਰ ਤਾਂ ਵੀ ਡਾਕਟਰ ਸਾਹਿਬ ਕਹਿੰਦੇ ਉਹਨਾਂ ਦਾ ਸਪੀਕਰ, ਜਿਹੜਾ ਫੋਨ ਦਾ ਸਪੀਕਰ ਡਿੱਗ ਚੁੱਕਿਆ, ਪਰ ਤਾਂ ਵੀ ਮੈਂ ਹੌਲੀ ਹੌਲੀ ਚੜ੍ਹਨ ਦੀ ਹਿੰਮਤ ਪੂਰੀ ਰੱਖਦਾ ਹਾਂ। ਮੈਂ ਚੜ੍ਹ ਚੁੱਕਿਆ ਹਾਂ। ਓ ਵਾਓ।
Good, well done.
ਹਾਂ, ਆਪਾਂ ਉਹ ਬੂਟੇ ਤੋਂ ਆਏ ਆ ਇੰਨੀ ਦੂਰ। ਇੰਨੀ ਦੂਰ ਆਉਣ ਦੀ ਅਪੇਖਸ਼ਾ ਵੈਸੇ ਨਹੀਂ ਸੀਗੀ, ਪਰ ਹੁਣ ਵਾਪਿਸ ਵੀ ਜਾਣਾ ਹੈ, ਉਸ ਦਾ ਰਸਤਾ ਵੀ ਖੋਜਾਂਗੇ ਆਪਾਂ। ਕਿਆ ਬਾਤ ਹੈ।
यहाँ पे मुझे खाने के लिए सिर्फ मोर मिल